ਕੀ ਹੈ ਸਕੂਲ ਚ?
ਏਸੀ।
ਤੂੰ ਵੀ ਖੁਸ਼ ਹੋ? ਸਾਰੇ ਖੁਸ਼ ਹੋ?
ਹਾਂਜੀ।
ਵੀ ਕੂਲਰਾਂ ਨਾਲ ਗੱਲ ਨਹੀਂ ਬਣ ਰਹੀ, ਵੀ ਬੱਚੇ ਨੂੰ ਕੋਈ ਬਿਮਾਰ ਹੋ ਜਾਊਗਾ, ਪਰਿਵਾਰ ਦੀ ਦਿੱਕਤ ਹੋ ਸਾਨੂੰ, ਵੀ ਸਾਨੂੰ ਏਸੀ ਦਿੱਤੇ ਆ।
ਕਿਹਾ ਵੀ ਲਿਖ ਕੇ ਦਿਓ ਤੁਸੀਂ। ਇਹਨਾਂ ਨੇ ਆਪਣੀ ਮੰਗ ਦਿੱਤੀ, ਅਸੀਂ ਇੱਥੋਂ ਗੱਡੀ 'ਚ ਬੈਠੇ ਕੱਲ ਨੂੰ ਕਿਉਂ ਵੀ ਅੱਜ ਇਹ ਕਿਉਂ ਨਾ ਕੀਤਾ ਜਾਵੇ, ਕੱਲ ਹੀ ਲਿਆ ਕੇ ਦੇਤੇ ਜੀ।
ਤੇ ਕੱਲ੍ਹ ਹੀ ਇਹ ਮੰਗ ਉੱਠੀ ਸੀ ਕਿ ਬੱਚਿਆਂ ਨੂੰ ਪੜ੍ਹਾਈ ਦੇ ਦੌਰਾਨ, ਗਰਮੀ ਦੇ ਦੌਰਾਨ ਬਹੁਤ ਔਖ ਮਹਿਸੂਸ ਹੁੰਦੀ ਹੈ, ਭਾਵੇਂ ਪੱਖੇ ਤੇ ਕੂਲਰ ਪਹਿਲਾਂ ਲੱਗੇ ਹੋਏ ਨੇ, ਪੰਚਾਇਤ ਨੇ ਉੱਦਮ ਕਰਕੇ ਅੱਜ ਏਸੀ ਲਾ ਕੇ ਦਿੱਤੇ ਨੇ। ਇਹ
ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਦਾ ਵੀ ਸਿੱਖਿਆ ਮੁਹਿੰਮ ਚੱਲ ਰਹੀ ਹੈ ਜੀ, ਉਸਨੇ ਦੇਖੋ ਵੀ ਪੰਚਾਇਤ ਨੇ ਕਿੰਨਾ ਸੋਹਣਾ ਕੰਮ ਕੀਤਾ ਵੀ ਪੰਚਾਇਤ ਪਿੰਡ ਵੱਲੋਂ ਪੂਰਾ ਸਹਿਯੋਗ ਆ ਜੀ। ਸਾਡਾ ਸਕੂਲ ਅਪਗ੍ਰੇਡ ਹੋਣ ਵਾਲਾ, ਜਿੱਥੇ ਤੱਕ ਇਹ ਵੀਡੀਓ ਜਾਂਦੀ ਹੈ, ਜਿੰਨੇ ਵੀ ਦਰਸ਼ਕ ਇਹਦੀ ਵੀਡੀਓ ਦੇਖਣਗੇ ਜੀ, ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮਾਨ ਸਰਕਾਰ ਤੱਕ ਜਾਵੇ ਤਾਂ ਸਾਡਾ ਸਕੂਲ ਅਪਗ੍ਰੇਡ ਹੋ ਸਕੇ ਸਾਨੂੰ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਸੋ ਪਿੰਡ ਰਜਿੰਦਰਾਪੁਰੀ ਰੰਚਨਾ ਦੇ ਵਿੱਚ ਖੜੇ ਹਾਂ। ਪੰਚਾਇਤ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਅਕਸਰ ਅਸੀਂ ਦੇਖਦੇ ਹਾਂ ਜਦੋਂ ਗਰਮੀ ਦੀ ਗੱਲ ਹੁੰਦੀ ਹੈ ਤਾਂ ਸਕੂਲ ਵਿੱਚ ਪੜ੍ਹਦੇ ਬੱਚਿਆਂ ਲਈ ਬਹੁਤੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਨਹੀਂ ਧਿਆਨ ਦਿੰਦੀਆਂ। ਅਸੀਂ ਗੁਰਦੁਆਰਾ ਸਾਹਿਬ ਵਾਸਤੇ ਜਾਂ ਹੋਰ ਧਾਰਮਿਕ ਸਥਾਨਾਂ ਲਈ ਤਾਂ ਏਸੀ ਵਗੈਰਾ ਦਾਨ ਕਰ ਦਿੰਦੇ ਹਾਂ, ਪਰ ਤੁਸੀਂ ਬਹੁਤ ਘੱਟ ਦੇਖਿਆ ਹੋਊਗਾ ਵੀ ਪੰਚਾਇਤ ਨੇ ਜਾਂ ਪਿੰਡ ਦੇ ਪਤਵੰਤੇ ਸੱਜਣ ਰਲ ਕੇ ਸਕੂਲੀ ਬੱਚਿਆਂ ਲਈ ਜਿਹੜੇ ਕਿ ਏਸੀ ਦਾਨ ਕੀਤੇ ਨੇ। ਸੋ ਇਸ ਪਿੰਡ ਦੀ ਮੈਂ ਗੱਲ ਦੱਸਦਾ ਵਾਂ ਤਾਂ ਕੱਲ੍ਹ ਹੀ ਦੱਸਿਆ ਜਾਂਦਾ ਵੀ ਹਜੇ ਸਕੂਲ ਦੇ ਅਧਿਆਪਕ ਸਾਹਿਬਾਨਾਂ ਨੇ ਜਿਹੜੀ ਬੇਨਤੀ ਕੀਤੀ ਪੰਚਾਇਤ ਨੂੰ ਕਿ ਗਰਮੀ ਜ਼ਿਆਦਾ ਹੈ, ਬੱਚਿਆਂ ਨੂੰ ਪੜ੍ਹਨ ਦੇ ਵਿੱਚ ਮੁਸ਼ਕਲ ਮੁਸ਼ਕਲ ਆਉਂਦੀ ਹੈ, ਅਤੇ ਤੁਰੰਤ ਹੀ ਜਿਹੜਾ ਕਿ ਅ, ਪੰਚਾਇਤ ਨੇ ਜਿਹੜਾ ਕਿ ਸੁਣਵਾਈ ਕਰੀ ਹੈ ਤੇ ਤੁਰੰਤ ਹੀ ਜਿਹੜਾ ਕਿ ਏਸੀਆਂ ਦਾ ਅ, ਵੱਡਾ ਉਪਰਾਲਾ ਕਰਕੇ ਜਿਹੜਾ ਬੱਚਿਆਂ ਨੂੰ ਸਕੂਲ ਦੇ ਲਈ ਤਿੰਨ ਏਸੀ ਦਿੱਤੇ ਨੇ, ਸੋ ਸੌਰੀ ਚਾਰ ਏਸੀ ਦਿੱਤੇ ਨੇ। ਸੋ ਗੱਲ ਕਰਾਂਗੇ ਸਮੂਹ ਪੰਚਾਇਤ, ਸਾਡੇ ਨਾਲ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਹੂੰ।
ਕੱਲ੍ਹ ਹੀ ਅਸੀਂ ਸਕੂਲ ਦੇ ਵਿੱਚ ਆਏ ਸੀ, ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਗਰਮੀ ਬੱਚਿਆਂ ਨੂੰ ਬਹੁਤ ਲੱਗ ਰਹੀ ਆ, ਵੀ ਕੂਲਰਾਂ ਨਾਲ ਗੱਲ ਨਹੀਂ ਬਣ ਰਹੀ, ਵੀ ਬੱਚਿਆਂ ਨੂੰ ਕੋਈ ਬਿਮਾਰ ਹੋ ਜਾਊਗਾ, ਪਰਿਵਾਰ ਦੀ ਦਿੱਕਤ ਹੋ ਸਾਨੂੰ, ਵੀ ਸਾਨੂੰ ਏਸੀ ਦਿੱਤੇ ਆ। ਤੁਸੀਂ ਸਾਰੀ ਪੰਚਾਇਤ ਨੇ ਬਹਿ ਕੇ ਰਾਏ ਮਸ਼ਵਰਾ ਕਰਕੇ ਕੱਲ੍ਹ ਹੀ ਚਾਰ ਏਸੀ ਲਿਆਤੇ।
ਬੜੀ ਛੇਤੀ ਪੁਕਾਰ ਸੁਣੀ, ਅਹ ਜਿਵੇਂ ਕਹਿ ਰਹੇ ਸੀ ਅਧਿਆਪਕ, ਕਹਿੰਦੇ ਵੀ ਕੱਲ ਹੀ ਬੇਨਤੀ ਕਰੀ, ਕੱਲ ਹੀ ਸੁਣਵਾਈ ਹੋਈ।
ਅਸੀਂ ਵੀ ਇਹੀ ਸਕੂਲ 'ਚ ਪੜ੍ਹ ਕੇ ਨਿਕਲੇ ਆ ਜੀ।
ਹੂੰ
ਸਾਨੂੰ ਪਤਾ ਵੀ ਇਹ ਪਰਿਵਾਰਾਂ ਦੇ ਹਾਲਾਤ ਕੀ ਨੇ ਜਿਹੜੇ ਬੱਚੇ ਉਰੇ ਪੜ੍ਹਦੇ ਨੇ।
ਹੂੰ
ਉਹਨਾਂ ਵਾਸਤੇ ਮੰਨ ਲਓ ਫਿਰ ਮਨ 'ਚ ਇੱਛਾ ਜਾਗੀ ਵੀ ਕੀਤਾ ਜਾਵੇ ਉਪਰਾਲਾ ਜੀ।
ਹੂੰ ਹਰ ਇੱਕ ਪਿੰਡ ਪਿੰਡ ਚਾਹੀਦਾ ਨਾ ਇਹ ਉਪਰਾਲਾ ਕਰਨਾ ਇਸ ਤਰ੍ਹਾਂ ਦਾ।
ਬਿਲਕੁਲ ਬਿਲਕੁਲ ਜੀ, ਸਾਰੀਆਂ ਪੰਚਾਇਤਾਂ ਨੂੰ ਚਾਹੀਦਾ ਜੀ ਵੀ ਸਾਰੀਆਂ ਪੰਚਾਇਤਾਂ ਵੱਧ ਤੋਂ ਵੱਧ ਸਕੂਲ ਦਾ ਧਿਆਨ ਦੇਣ।
ਹੂੰ ਹੂੰ ਫੌਜ ਸਾਹਿਬ, ਕੀ ਕਹੋਗੇ?
ਇਹ ਬਹੁਤ ਵਧੀਆ ਉਪਰਾਲਾ ਜੀ। ਕੱਲ੍ਹ ਹੀ ਅਸੀਂ ਇੱਥੇ ਆਏ ਸੀ ਬੂਟਾ ਲਾਉਣ ਵਾਸਤੇ, ਬੂਟੇ ਲਾਉਣ ਵਾਸਤੇ ਮਾਸਟਰ ਜੀ ਸਾਨੂੰ ਮਤਲਬ ਸ- ਬੁਲਾਇਆ ਸੀਗਾ ਇੱਥੇ। ਅਸੀਂ ਪੂਰੀ ਪੰਚਾਇਤ ਇੱਥੇ ਆਈ। ਪੰਚਾਇਤ ਵਿੱਚ ਮਾਸਟਰ ਜੀ ਨੇ ਬਹਿ ਕੇ ਸਾਨੂੰ ਚਾਹ ਪਾਣੀ ਪੀਤਾ। ਉਹਦੇ ਦੌਰਾਨ ਮਾਸਟਰ ਜੀ ਨੇ ਦੱਸਿਆ, ਜਗਜੀਤ ਸਿੰਘ ਅਟਵਾਲ ਨੇ, ਵੀ ਸਾਨੂੰ ਏਸੀਆਂ ਦੀ ਜ਼ਰੂਰਤ ਆ, ਬੱਚਿਆਂ ਨੂੰ ਬਹੁਤ ਪ੍ਰੋਬਲਮ ਆ ਰਹੀ ਆ। ਅਸੀਂ ਉਦੋਂ ਹੀ ਆਖਿਆ, ਇਹਨਾਂ ਨੇ ਆਖਿਆ ਵੀ ਲਿਖ ਕੇ ਦਿਓ ਤੁਸੀਂ। ਇਹਨਾਂ ਨੇ ਆਪਣੀ ਮੰਗ ਦਿੱਤੀ। ਅਸੀਂ ਇੱਥੋਂ ਗੱਡੀ 'ਚ ਬੈਠੇ, ਕੱਲ ਨੂੰ ਕਿਉਂ ਵੀ ਅੱਜ ਇਹ ਕਿਉਂ ਨਾ ਕੀਤਾ ਜਾਵੇ, ਕੱਲ ਹੀ ਲਿਆ ਕੇ ਦਿੱਤੇ ਜੀ।
ਹੂੰ
ਵੀ ਚਾਰ ਏਸੀ ਇਹਨਾਂ ਨੂੰ ਲਿਆ ਕੇ ਦਿੱਤੇ। ਇਹਨਾਂ ਨੂੰ ਹਜੇ ਤਿੰਨ ਦੀ ਡਿਮਾਂਡ ਕਰ ਰਹੇ ਸੀ, ਅਸੀਂ ਇੱਕ ਇਹਨਾਂ ਦੇ ਉਸ ਵਾਸਤੇ ਵੀ ਦਿੱਤਾ ਇਹਨਾਂ ਨੂੰ, ਤਿੰਨ ਕਲਾਸਰੂਮ ਵਾਸਤੇ।
ਇਹ ਖਰਚਾ ਕਿਵੇਂ ਪੰਚਾਇਤ ਵੱਲੋਂ ਹੋਇਆ, ਗ੍ਰਾਂਟ ਕਿਵੇਂ ਹੋਇਆ ਇਹ?
ਇਹ ਪੰਚਾਇਤ ਵੱਲੋਂ ਆ ਜੀ, ਪੰਚਾਇਤ ਵੱਲੋਂ।
ਆਪਦਾ ਫੰਡ ਹੈ ਜੀ।
ਆਪਦਾ ਫੰਡ ਆ ਸਾਡਾ ਪਿੰਡ ਦਾ ਜੀ, ਉਹਦੇ ਵਿੱਚ ਦਿੱਤਾ ਜਾਊਗਾ।
ਹੂੰ ਸੋ ਵਾਕਈ ਜੀ ਵੱਡਾ ਜਿਹੜਾ ਕਿ ਕ- ਅਹ ਪਿੰਡ ਵੱਲੋਂ ਅ, ਮ- ਮੋਚਨ ਸ਼ਰਮਾ ਜੀ, ਅਸ ਅਕਸਰ ਦੇਖਦੇ ਹਾਂ ਅਸੀਂ ਗੁਰਦੁਆਰਾ ਲਈ ਤਾਂ ਹਰ ਇੱਕ ਜਿਹੜਾ ਆਪਣੇ ਬਜ਼ੁਰਗਾਂ ਦੇ ਭੋਗ ਤੇ ਕਹਿ ਦਈਏ ਜਾਂ ਹੋਰ, ਅਗਲਾ ਕਹਿੰਦਾ ਸਾਡੀ ਫੋਟੋ ਲੱਗੇ, ਸਾਡੀ ਅ, ਅ, ਉੱਪਰ ਨਾਮ ਲਿਖਿਆ ਜਾਵੇ ਇਸ ਦੇ ਉੱਪਰ। ਬਹੁਤ ਪਹਿਲਾਂ ਸਕੂਲ ਦੇ ਲਈ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਅੱਗੇ ਆਉਂਦੇ ਨੇ।
ਬਿਲਕੁਲ ਸਹੀ ਕਿਹਾ ਜੀ ਤੁਸੀਂ, ਇਹ ਜਾਗਰਤ ਲੋਕਾਂ ਦੀ ਗੱਲ ਹੈ। ਅਹ ਮੈਂ ਇਸ ਸਕੂਲ ਦੇ ਪਿਛੋਕੜ ਵਿੱਚ ਜਾਵਾਂ, ਸਾਡਾ ਸਕੂਲ ਆਮ ਪਿੰਡਾਂ ਨਾਲੋਂ ਕਾਫੀ ਲੇਟ ਬਣਿਆ ਸੀ। ਮੈਨੂੰ ਯਾਦ ਹੈ ਉੱਨੀ ਸੌ ਤਰੇਹਠ ਦੇ ਵਿੱਚ ਇਹ ਪ੍ਰਾਇਮਰੀ ਸਕੂਲ ਸਾਡੇ ਪਿੰਡ 'ਚ ਆਇਆ ਸੀ। ਅਸੀਂ ਉਦੋਂ ਤੀਜੀ 'ਚ ਪੜ੍ਹਦੇ ਹੁੰਦੇ ਸੀ। ਸਭ ਤੋਂ ਪਹਿਲਾਂ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਸ਼ੁਰੂ ਹੋਇਆ, ਉੱਥੇ ਇੱਕੋ ਹੀ ਕਮਰਾ ਸੀ। ਫਿਰ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਟੋਭਾ ਹੁੰਦਾ ਸੀ। ਉਸ ਟੋਭੇ ਦੇ ਵਿੱਚ ਭਰਤ ਪਾ ਕੇ ਉਸ ਵੇਲੇ ਦੀ ਪੰਚਾਇਤ ਨੇ ਦੋ ਕਮਰੇ ਤਿਆਰ ਕੀਤੇ। ਦੋ ਤੋਂ ਵਾਧੇ ਵਾਧੇ ਅੱਜ ਸਾਡੇ ਪ੍ਰਾਇਮਰੀ ਸਕੂਲ ਦੇ ਕੋਲੇ ਅੱਠ ਕਮਰੇ ਨੇ ਤੇ ਅੱਠ ਕਮਰੇ ਵੀ ਬਿਲਡਿੰਗ ਵਗੈਰਾ, ਚਾਰ ਦੀਵਾਰੀ ਵਗੈਰਾ, ਗੇਟ ਵਗੈਰਾ ਬਹੁਤ ਵਧੀਆ ਬਣੇ ਹੋਏ ਨੇ। ਤੇ ਸਾਡੇ ਸਾਡੀ ਖੁਸ਼ਕਿਸਮਤੀ ਇਹ ਹੈ ਵੀ ਸਾਡੇ ਇਸ ਪ੍ਰਾਇਮਰੀ ਸਕੂਲ ਨੂੰ ਮੁੱਢ ਤੋਂ ਲੈ ਕੇ ਹੁਣ ਤੱਕ ਅਧਿਆਪਕ ਬਹੁਤ ਅੱਛੇ ਮਿਲੇ ਨੇ। ਤੁਸੀਂ ਬਿਲਡਿੰਗ ਜਿੰਨੀ ਮਰਜ਼ੀ ਵਧੀਆ ਬਣਾ ਦਿਓ, ਜੇ ਅਧਿਆਪਕ ਚੰਗੇ ਨਾ ਹੋਣ ਤਾਂ ਸਕੂਲ ਤਰੱਕੀ ਨਹੀਂ ਕਰ ਸਕਦਾ। ਸਾਡੀ ਇਹ ਖੁਸ਼ਕਿਸਮਤੀ ਰਹੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਸਾਨੂੰ ਅਧਿਆਪਕ ਵੀ ਬਹੁਤ ਅੱਛੇ ਮਿਲੇ ਨੇ। ਤੇ ਜਿੱਥੋਂ ਤੱਕ ਅੱਜ ਦੇ ਸਮਾਗਮ ਦੀ ਗੱਲ ਹੈ, ਕੱਲ ਅਸੀਂ ਪਿੰਡ ਦੇ ਵਿੱਚ ਬੂਟੇ ਲਾਏ ਸੀ, ਜੋ ਕਿ ਸਮੇਂ ਦੀ ਲੋੜ ਹੈ, ਸਾਰੇ ਪਿੰਡਾਂ ਨੂੰ ਲਾਉਣੇ ਚਾਹੀਦੇ ਨੇ, ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ। ਤੇ ਕੱਲ ਹੀ ਇਹ ਮੰਗ ਉੱਠੀ ਸੀ ਕਿ ਬੱਚਿਆਂ ਨੂੰ ਪੜ੍ਹਾਈ ਦੇ ਦੌਰਾਨ, ਗਰਮੀ ਦੇ ਦੌਰਾਨ ਬਹੁਤ ਔਖ ਮਹਿਸੂਸ ਹੁੰਦੀ ਹੈ, ਭਾਵੇਂ ਪੱਖੇ ਤੇ ਕੂਲਰ ਪਹਿਲਾਂ ਲੱਗੇ ਹੋਏ ਨੇ, ਪੰਚਾਇਤ ਨੇ ਉੱਦਮ ਕਰਕੇ ਅੱਜ ਏਸੀ ਲਾ ਕੇ ਦਿੱਤੇ ਨੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਅਸੀਂ ਜਿੱਥੇ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਉੱਥੇ ਨਗਰ ਨਿਵਾਸੀਆਂ ਦਾ ਵੀ ਧੰਨ- ਧੰਨਵਾਦ ਕਰਦੇ ਹਾਂ, ਅਧਿਆਪਕਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਹੋਰ ਪੰਜਾਬ ਦੀਆਂ ਸਮੁੱਚੀਆਂ ਪੰਚਾਇਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਉੱਦਮ ਪਿੰਡ-ਪਿੰਡ ਹੋਣੇ ਚਾਹੀਦੇ ਨੇ। ਧੰਨਵਾਦ।
ਸੋ ਬਾਕੀ ਜੀ ਅ, ਅ, ਸੋ ਬਾਕੀ ਜੀ ਹਰੇਕ ਜਿਹੜਾ ਕਿ ਗੱਲ ਕਰੀਏ ਤਾਂ ਪੰਜਾਬ ਦੀਆਂ ਅਨੇਕਾਂ ਪੰਚਾਇਤਾਂ ਜਿੱਥੇ ਕਿ ਪ੍ਰਾਇਮਰੀ ਸਕੂਲ ਜਾਂ ਹਾਈ ਸਕੂਲ ਨੇ, ਬੱਚੇ ਗਰਮੀ ਦੇ ਵਿੱਚ ਪੜ੍ਹਦੇ ਨੇ, ਅ, ਕੁਝ ਨਾ ਕੁਝ ਆਪਣੇ ਦਸਵੰਧ ਕੱਢ ਕੇ ਜ਼ਰੂਰ ਇਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਨੇ, ਕਿਉਂਕਿ ਜਿਹੜਾ ਕਿ ਬੱਚਿਆਂ ਦੇ ਲਈ ਜਿਹੜਾ ਕਿ ਇਹ ਸੌਖਾ ਹੋ ਸਕੇ। ਆਪਣਾ ਜੀ ਕੀ ਨਾਮ ਹੈ ਜੀ?
ਮੇਰਾ ਨਾਮ ਧਰਮਿੰਦਰ ਸਿੰਘ ਗੋਲਡੀ ਹੈ ਜੀ। ਮੈਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਵੀ ਸਿੱਖਿਆ ਮੁਹਿੰਮ ਚੱਲ ਰਹੀ ਹੈ ਜੀ, ਉਸਨੇ ਦੇਖੋ ਵੀ ਪੰਚਾਇਤ ਨੇ ਕਿੰਨਾ ਸੋਹਣਾ ਕੰਮ ਕੀਤਾ ਵੀ ਪੰਚਾਇਤ ਪਿੰਡ ਵੱਲੋਂ ਪੂਰਾ ਸਹਿਯੋਗ ਆ ਜੀ। ਸਾਡਾ ਸਕੂਲ ਅਪਗ੍ਰੇਡ ਹੋਣ ਵਾਲਾ, ਜਿੱਥੇ ਤੱਕ ਇਹ ਵੀਡੀਓ ਜਾਂਦੀ ਹੈ, ਜਿੰਨੇ ਵੀ ਦਰਸ਼ਕ ਇਹਦੀ ਵੀਡੀਓ ਦੇਖਣਗੇ ਜੀ, ਮੈਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਿ ਮਾਨ ਸਰਕਾਰ ਤੱਕ ਜਾਵੇ ਤਾਂ ਸਾਡਾ ਸਕੂਲ ਅਪਗ੍ਰੇਡ ਹੋ ਸਕੇ। ਸਾਨੂੰ ਮਾਨ ਸਰਕਾਰ ਤੋਂ ਬਹੁਤ ਵੱਡੀ ਉਮੀਦ ਹੈ ਜੀ। ਪੰਚਾਇਤ ਇੰਨਾ ਪਿੰਡ ਸਹਿਯੋਗ ਕਰ ਰਿਹਾ ਜੀ, ਅਤੇ ਟੀਚਰ ਇੰਨਾ ਸਹਿਯੋਗ ਦੇ ਰਹੇ ਨੇ, ਤਾਂ ਇਸ ਕਰਕੇ ਮੈਂ ਮਾਨ ਸਰਕਾਰ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਵੀ ਜਿਹੜਾ ਸਕੂਲ ਅਪਗ੍ਰੇਡ ਕਰਨ ਵਿੱਚ ਸਾਡੀ ਸਹਾਇਤਾ ਕੀਤੀ ਜਾਵੇ। ਧੰਨਵਾਦ।
ਹੁਣ ਸਕੂਲ ਪੰਜਵੀਂ ਤੱਕ ਹੈ?
ਹੁਣ ਸਕੂਲ ਬਿਲਕੁਲ ਪੰਜਵੀਂ ਤੱਕ ਹੈ ਜੀ। ਸਾਨੂੰ ਇੱਥੋਂ ਡੇਢ ਦੋ ਕਿਲੋਮੀਟਰ ਦਾ ਸਕੂਲ ਪੈਂਦਾ ਤੇ ਛੋਟੇ ਬੱਚਿਆਂ ਨੂੰ ਜਾਣਾ ਔਖਾ ਜੀ। ਇਸ ਲਈ ਮੰਗ ਆ ਸਾਡੀ ਵੀ ਸਾਡਾ ਸਕੂਲ ਅਪਗ੍ਰੇਡ ਕੀਤਾ ਜਾਵੇ ਜੀ।
ਸੋ ਬਾਕੀ ਜੀ ਪਿੰਡ ਦੀ ਡਿਮਾਂਡ ਆ ਜਿਹੜੀ ਕਿ ਵੀ ਸਕੂਲ ਨੂੰ ਅਪਗ੍ਰੇਡ ਕੀਤਾ ਜਾਵੇ, ਕਿਉਂਕਿ ਜਦ ਪਿੰਡ ਦਾ ਸਾਥ ਆ, ਸਾਰੇ ਪੰਚਾਇਤ ਦਾ ਸਾਥ ਆ, ਅਧਿਆਪਕਾਂ ਦਾ ਸਾਥ ਆ, ਤਾਂ ਕੋਈ ਸ- ਸਰਕਾਰ ਨੂੰ ਮੁਸ਼ਕਲ ਨਹੀਂ ਹੋਣੀ ਚਾਹੀਦੀ। ਜਿਵੇਂ ਸਰਕਾਰ ਤਾਂ ਅ, ਗੱਲ ਕਰੀਏ, ਸਰਕਾਰ ਤਾਂ ਜੀ ਸਿੱਖਿਆ ਨੀਤੀ ਲੈ ਕੇ ਆ ਰਹੇ ਨੇ ਨਾ, ਵੱਡੇ ਵੱਡੇ ਗੱਲਾਂ ਹੋ ਰਹੀਆਂ ਨੇ, ਤਾਂ ਜ਼ਰੂਰ ਇਸ ਤਰ੍ਹਾਂ ਦੇ ਸਕੂਲ ਜਿਹੜੇ ਕਿ ਉਦਮ ਕਰਦੇ ਨੇ, ਇਹਨਾਂ ਨੂੰ ਅਪਗ੍ਰੇਡ ਕਰਨਾ ਚਾਹੀਦਾ ਹੀ ਹੈ ਸਰਕਾਰ ਨੂੰ।
ਬਿਲਕੁਲ ਜੀ, ਸਰਕਾਰ ਦਾ ਹੁਣ ਜਿਹੜਾ ਚੱਲ ਰਿਹਾ ਸਿਸਟਮ ਸਿੱਖਿਆ ਅਤੇ ਹੈਲਥ, ਦੋ ਸਿਸਟਮ ਤੇ ਬਹੁਤ ਸਰਕਾਰ ਦਾ ਧਿਆਨ ਜਾ ਰਿਹਾ ਹੈ।
ਹੂੰ
ਮਤਲਬ ਜਿਹੜੀ ਸਿੱਖਿਆ ਇਹ ਬਹੁਤ ਜ਼ਰੂਰੀ ਹੈ। ਅਸੀਂ ਇਸ ਸਕੂਲ ਚੋਂ ਪੜ੍ਹ ਕੇ ਗਏ ਹੋਏ ਹਾਂ, ਸਾਡਾ ਚੌਵੀ ਘੰਟੇ ਧਿਆਨ ਰਹਿੰਦਾ ਵੀ ਇਸ ਸਕੂਲ ਦੇ ਵਿੱਚ ਮਤਲਬ ਵੱਧ ਤੋਂ ਵੱਧ ਜਿਹੜੀ ਸਾਡੇ ਵੱਲੋਂ ਪੰਚਾਇਤ ਵੱਲੋਂ ਆ, ਇਹਨੂੰ ਜੋ ਵੀ ਕੋਈ ਗ੍ਰਾਂਟ ਵਗੈਰਾ ਹੈ ਜਾਂ ਕੋਈ ਇੱਥੇ ਕੋਈ ਸਿਸਟਮ ਲੈ ਕੇ ਆਉਣਾ ਵਧੀਆ, ਅਸੀਂ ਚੌਵੀ ਘੰਟੇ ਤਤਪਰ ਰਹਿੰਦੇ ਆ ਵੀ ਅਸੀਂ ਸਾਥ ਦਿੰਦੇ ਆ ਪ੍ਰਿੰਸੀਪਲ ਸਾਹਿਬ ਨਾਲ, ਸਟਾਫ ਨਾਲ ਮਿਲਵਰਤਨ ਕਰਦੇ ਆ। ਹਫ਼ਤੇ ਬਾਅਦ ਮੀਟਿੰਗ ਦੇ ਵਿੱਚ ਵੀ ਆਉਣੇ ਆ ਵੀ ਬੱਚਿਆਂ ਦੀ ਪੜ੍ਹਾਈ ਕਿਸ ਤਰ੍ਹਾਂ ਚੱਲਦੀ ਹੈ। ਕੱਲ੍ਹ ਹੀ ਸਾਨੂੰ ਪਤਾ ਲੱਗਿਆ, ਸਰਪੰਚ ਸਾਹਿਬ ਦਾ ਮੇਰੇ ਫੋਨ ਗਿਆ, ਕਹਿੰਦੇ ਵੀ ਐਂ ਕਰਕੇ ਆਪਣਾ ਸਿਸਟਮ ਹੈ ਇਹ ਵੀ ਏਸੀ ਫਿੱਟ ਕਰਨੇ ਨੇ। ਅਸੀਂ ਨਾਲ ਦੀ ਨਾਲ ਐਕਸ਼ਨ ਲੈ ਕੇ ਕਾਰਵਾਈ 'ਚ ਮਤਾ ਪਾ ਕੇ ਫੌਰਨ ਨਾਲ ਦੀ ਨਾਲ ਐਕਸ਼ਨ ਲੈ ਕੇ ਚਾਰ ਏਸੀ ਲਿਆ ਕੇ ਫਿੱਟ ਕਰਾਏ ਨੇ। ਬਾਕੀ ਅਸੀਂ ਹੁਣ ਵੀ ਪੰਚਾਇਤ ਵੱਲੋਂ ਵੀ, ਨਗਰ ਵੱਲੋਂ ਵੀ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਨੂੰ ਵਿਸ਼ਵਾਸ ਦਿਵਾਉਣੇ ਆ ਵੀ ਸਾਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੈ ਅਸੀਂ ਹਾਜ਼ਰ ਖੜੇ ਆ। ਸਟੱਡੀ ਲਈ, ਬੱਚਿਆਂ ਦੀ ਪੜ੍ਹਾਈ ਲਈ ਅੱਜ ਏਸੀ ਫਿੱਟ ਕਰਾਏ ਨੇ, ਕੋਈ ਹੋਰ ਵੀ ਕੋਈ ਸਮਾਨ ਦੀ ਲੋੜ ਹੈ ਅਸੀਂ ਚੌਵੀ ਘੰਟੇ ਹਾਜ਼ਰ ਹਾਂ, ਜੋ ਜਦੀ ਨਾਲ ਦੀ ਨਾਲ ਸਮਾਨ ਪਹੁੰਚੂਗਾ। ਪਰ ਚ- ਪੜ੍ਹਾਈ ਲਈ ਮਤਲਬ ਅਸੀਂ ਪੂਰੇ ਤਤਪਰ ਹਾਂ ਵੀ ਸਿਸਟਮ ਬਣਾਇਆ ਜਾਵੇ ਤਾਂ ਕਿ ਬੱਚੇ ਇੱਥੋਂ ਪੜ੍ਹ ਕੇ ਚੰਗੇ ਅਹੁਦਿਆਂ ਤੇ ਜਾ ਕੇ ਸਿਲੈਕਟ ਹੋਣ। ਵੈਸੇ ਵੀ ਸਾਡਾ ਪਿੰਡ ਪੜ੍ਹਿਆ ਲਿਖਿਆ, ਚੰਗੇ ਮੁਲਾਜ਼ਮ ਇੱਥੋਂ ਨਿਕਲ ਕੇ ਹੋਏ ਨੇ, ਚੰਗੇ ਅਹੁਦਿਆਂ ਤੇ ਹੋਏ ਨੇ। ਜਿਹੜੇ ਬੱਚੇ ਛੋਟੇ ਨੇ ਅਸੀਂ ਚਾਹੁੰਦੇ ਹਾਂ ਵੀ ਉਹ ਬੱਚੇ ਵੀ ਚੰਗੇ ਅਹੁਦਿਆਂ ਤੇ ਆ ਕੇ ਸਿਲੈਕਟ ਹੋਣ।
ਵਾਕਈ ਬਹੁਤ ਧੰਨਵਾਦ। ਵੀਡੀਓ ਨੂੰ ਮਤਲਬ ਸ਼ੇਅਰ ਕਰੋ ਤਾਂ ਕਿ ਹੋਰ ਸਕੂਲਾਂ ਅਤੇ ਪੰਚਾਇਤਾਂ ਨੂੰ ਵੀ ਜਿਹੜਾ ਕਿ ਇਸ ਸੰਬੰਧੀ ਅ, ਜਿਹੜਾ ਕਿ ਜਾਣਕਾਰ ਹੋ ਸਕੀ ਹੈ। ਸੋ ਸਕੂਲ ਦੇ ਮੁੱਖ ਅਧਿਆਪਕ ਸਾਹਿਬਾਨ ਨੇ ਹਾਜ਼ਰ, ਉਹਨਾਂ ਨਾਲ ਗੱਲ ਕਰਾਂਗੇ। ਸਰ ਜੀ, ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਤੁਹਾਡੇ ਸਕੂਲ ਵਿੱਚ ਏਸੀ ਆਏ ਨੇ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਅ, ਬੜੀ ਖੁਸ਼ੀ ਦੀ ਗੱਲ ਹੈ, ਪੰਚਾਇਤ ਨੇ ਬੜਾ ਵਧੀਆ ਉਦਮ ਕੀਤਾ ਜੀ। ਸਾਰੀ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਦੋ ਦਿਨਾਂ ਤੋਂ ਹੀ ਚੱਲ ਰਹੀ ਸੀ ਗੱਲ ਸਾਡੀ, ਪਰ ਜਿਹੜਾ ਬੜਾ ਵਧੀਆ ਮਤਲਬ ਉੱਤੇ ਬੜੀ ਛੇਤੀ ਇਹਨਾਂ ਨੇ ਐਕਸ਼ਨ ਲਿਆ ਤੇ ਕੰਮ ਕੀਤਾ। ਬਾਕੀ ਸਰਪੰਚ ਸਾਹਿਬ ਨੇ ਜਿਹੜੇ ਪਿੰਡ ਦਾ ਬੜਾ ਵਧੀਆ ਕੰਮ ਕਰ ਰਹੇ ਨੇ, ਸਾਰੇ ਪਾਸੇ ਜਿਹੜਾ ਮਤਲਬ ਇਹਨਾਂ ਦੇ ਪ੍ਰੋਜੈਕਟ ਨੇ ਬਹੁਤ ਵਧੀਆ ਚੱਲ ਰਹੇ ਨੇ ਤੇ ਸਕੂ- ਸਕੂਲ ਦੇ ਲਈ ਇਹ ਖਾਸ ਮਤਲਬ ਧਿਆਨ ਦੇ ਰਹੇ ਨੇ। ਜਿਹੜੀ ਵੀ ਅਸੀਂ ਕੋਈ ਇਹਨਾਂ ਕੋਲੇ ਮੰਗ ਰੱਖਦੇ ਹਾਂ ਤਾਂ ਬੜੀ ਛੇਤੀ ਪੂਰੀ ਹੁੰਦੀ ਹੈ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਕੱਲ੍ਹ ਹੀ ਗੱਲ ਕੀਤੀ ਸੀ ਤੇ ਸਾਡੀ ਪੂਰੀ ਹੋ ਗਈ।
ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਵੇਂ ਇਹਨਾਂ ਨੇ ਵੀ ਵਿੱਚ ਕਈਆਂ ਨੇ ਕਿਹਾ ਵੀ ਸਾਡੇ ਵੱਲੋਂ ਕੋਈ ਕਮੀ ਨਹੀਂ ਹੋਊਗੀ, ਪਰ ਤੁਸੀਂ ਵੀ ਆਪਦੇ ਵੱਲੋਂ ਕਹਿੰਦੇ ਵੀ ਫੁੱਲ ਜ਼ੋਰ ਲਾਓ ਵੀ ਸਾਡੇ ਬੱਚੇ ਜਿਹੜੇ ਵਧੀਆ ਪੜ੍ਹ ਲਿਖ ਕੇ ਵਧੀਆ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਡੇ ਵੱਲੋਂ ਕੋਈ ਕਮੀ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਸਾਡਾ ਪੂਰਾ ਜ਼ੋਰ ਚੱਲ ਰਿਹਾ ਜੀ ਪੂਰਾ।
ਵਾਅਦਾ ਕਰਦੇ ਹੋ?
ਮਤਲਬ ਅਸੀਂ ਆਪਦਾ ਹੁਣ ਡੈਡੀਕੇਸ਼ਨ ਨਾਲ ਕੰਮ ਕਰ ਰਹੇ ਹਾਂ। ਪਹਿਲਾਂ ਵੀ ਕਰਦੇ ਆਏ ਨੇ ਸਾਡੇ, ਮੈਨੂੰ ਥੋੜਾ ਟਾਈਮ ਹੋਇਆ ਲਿਆ ਇਹਨੂੰ, ਜਗਜੀਤ ਜੀ ਇੱਥੇ ਮਤਲਬ ਕਾਫੀ ਸਮੇਂ ਤੋਂ ਨੇ, ਤੇ ਪੜ੍ਹਾਈ ਪੱਖੋਂ ਬਿਲਕੁਲ ਸਾਡਾ ਮਤਲਬ ਕਿ ਪੂਰਾ ਜ਼ੋਰ ਹੈ ਇੱਥੇ, ਕੋਈ ਕਮੀ ਪੇਸ਼ ਨਹੀਂ ਹੁੰਦੀ।
ਵਾਕਈ ਜੀ, ਅਹ ਵੱਧ ਤੋਂ ਵੱਧ ਹੋਰ ਪੰਚਾਇਤਾਂ ਨੂੰ ਵੀ ਇਸ ਤਰ੍ਹਾਂ ਦੇ ਕਾਰਜ ਕਰਕੇ ਜਿਹੜਾ ਕਿ ਸਕੂਲਾਂ ਨੂੰ ਦ- ਅਹ ਸਕੂਲਾਂ ਦੇ ਵਿੱਚ ਏਸੀ ਲਗਾ ਕੇ ਜਾਂ ਹੋਰ ਸੁਵਿਧਾ ਕਰਕੇ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਧੰਨਵਾਦ ਜੀ।